ਪੁਲਿਸ ਨੂੰ ਭੇਜੋ, ਜਿਹੜਾ ਕਿ ਅੱਜ ਭਗਵੰਤ ਮਾਨ ਨੇ ਪੰਜਾਬ ਪੁਲਿਸ ਵੀ ਨਿਕੰਮੀ ਕਰ ਦਿੱਤੀ, ਕਿ ਵੀ ਪੰਜਾਬ ਪੁਲਿਸ ਨਿਕੰਮੀ ਕਰ ਦਿੱਤੀ। ਆਪਾਂ ਪੁਲਿਸ ਨੂੰ ਨਹੀਂ ਦੋਸ਼ ਦੇਣਾ, ਪੁਲਿਸ ਵਾਲੇ ਆਪਣੇ ਨਾਲ ਨੇ। ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਅੱਗੇ ਚੱਲੀਏ ਤੇ
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਆਪ ਪਾਰਟੀ ਮਰਦਾਬਾਦ! ਆਪ ਪਾਰਟੀ ਮਰਦਾਬਾਦ!
ਵੀ ਸਾਰੇ ਸਹੁੰ ਖਾ ਕੇ ਚੱਲੋ ਵੀ ਪੰਚਾਇਤਾਂ ਦੇ ਵਿੱਚ ਇੱਕ ਮੁੱਠੇ, ਜਿੱਥੇ ਆਪਣਾ ਇੱਕ ਸਰਪੰਚ ਖੜੂ, ਉਹਦੀ ਕਿਵੇਂ ਮਦਦ ਕਰਨੀ ਹੈ ਤੇ ਮੈਂਬਰ ਦੀ। ਇਸੇ ਨਾਲ ਆਪਣੀ ਏਕਤਾ ਗੀ ਤੇ ਆਪਣਾ ਭਦੌੜ ਜਿੰਦਾਬਾਦ, ਹਮੇਸ਼ਾ ਜਿੰਦਾਬਾਦ ਰਹੇਗਾ। ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁੱਟਾਂ ਹੁੰਦੀਆਂ ਨੇ, ਉਹ ਸਾਰੇ ਹੀ ਪਾਰਟੀਆਂ ਦਾ ਹੱਕ ਬਣਦਾ ਸੀ, ਸਾਰੇ ਲੋਕਾਂ ਦਾ ਹੱਕ ਬਣਦਾ, ਆਮ ਲੋਕਾਂ ਦਾ ਹੱਕ ਬਣਦਾ ਇਕੱਤਰ ਹੋ ਕੇ ਇਸ ਪੰਜਾਬ ਸਰਕਾਰ ਦੇ ਨਾਲ ਲੜਾਈ ਕਿਵੇਂ ਲੜਨੀ ਹੈ। ਇਸ ਪੰਜਾਬ ਸਰਕਾਰ ਦੇ ਆਪਾਂ ਜੋ ਕਿ ਇਹਨਾਂ ਦੀ ਕੀਤੀ ਹੋਈ ਕਾਰਗੁਜ਼ਾਰੀ ਨੂੰ ਉਹਨਾਂ ਦੇ ਸਾਹਮਣੇ ਲੈ ਕੇ ਆਉਣਾ, ਜੋ ਕਿ ਇਹਨਾਂ ਦਾ ਨਾਅਰਾ ਸੀ, ਬਹੁਤ ਵੱਡਾ ਨਾਅਰਾ ਸੀ। 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ, ਜੋ ਕਿ ਇੱਕ ਰਿਕਾਰਡ ਤੋੜ ਸਰਕਾਰ ਬਣਾਈ। ਲੇਕਿਨ ਉਹ ਸਾਰਿਆਂ ਨੂੰ ਪਤਾ ਹੈ, ਉਹ ਸਰਕਾਰ ਬਣਾ ਕੇ ਸਾਰੇ ਲੋਕ ਪਛਤਾ ਰਹੇ ਨੇ। ਇਸ ਕਰਕੇ ਪਛਤਾ ਰਹੇ ਨੇ, ਜੋ ਕਿ ਲੋਕਾਂ ਨੇ ਵਾਅਦੇ ਕੀਤੇ ਸੀ, ਸਾਡੀਆਂ ਬੀਬੀਆਂ ਨਾਲ ਵਾਅਦੇ ਕੀਤੇ ਸੀ, ਨੌਜਵਾਨਾਂ ਨਾਲ ਵਾਅਦੇ ਕੀਤੇ ਸੀ, ਆਮ ਕਿਸਾਨਾਂ ਨਾਲ, ਛੋਟੇ ਵਪਾਰੀਆਂ ਨਾਲ, ਮਜ਼ਦੂਰਾਂ ਨਾਲ ਵਾਅਦੇ ਕੀਤੇ ਸੀ, ਉਹ ਇੱਕ ਵੀ ਪੂਰਾ ਨਹੀਂ ਹੋ ਸਕਿਆ। ਮੇਰੇ ਤੇ ਬੁਲਾਰਿਆਂ ਤੋਂ ਪਹਿਲਾਂ, ਸਾਰੇ ਬੁਲਾਰਿਆਂ ਨੇ ਮੇਰੇ ਤੋਂ ਬੋਲਣ ਤੋਂ ਪਹਿਲਾਂ ਦੱਸ ਹੀ ਦਿੱਤਾ। ਸੋ ਮੈਂ ਹੁਣ ਇੱਥੇ ਜੋ ਕਿ ਕਾਂਗਰਸ ਪਾਰਟੀ ਵੱਲੋਂ ਮੰਗ ਪੱਤਰ ਤਿਆਰ ਕੀਤਾ ਗਿਆ ਹੈ, ਉਹ ਡੀਐਸਪੀ ਸਾਹਿਬ ਨੂੰ ਦੇਵਾਂਗੇ। ਉਸ ਤੋਂ ਬਾਅਦ ਆਪਣੀਆਂ ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ, ਮੈਂ ਉਹਨਾਂ ਦਾ, ਜਿੰਨੇ ਵੀ ਵਰਕਰ ਨੇ, ਸੋ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਨੀਸ਼।
ਮੈਨੂੰ 15 ਕੁ ਦਿਨ ਹੋਏ ਆ ਤੇ 15 ਕੁ ਦਿਨਾਂ ਵਿੱਚ ਮੇਰੇ ਖਿਆਲ ਮੈਂ ਪੰਜ ਸੱਤ ਇਹੋ ਜਿਹੇ ਬੰਦੇ ਜਿਹੜੇ ਜਿੰਨੇ ਵੀ ਮੇਰੇ ਕਾਬੂ ਆ, ਉਹ ਮੈਂ ਅੰਦਰ ਦਵਾਏ ਆ। ਈਵਨ ਚੋਰੀਆਂ ਵਾਲੇ ਵੀ ਫੜਾਏ ਆ, ਆਹ ਲੁੱਟਾਂ ਖੋਹਾਂ ਗੈਂਗ ਵੀ ਫੜਾਇਆ, ਹੋਰ ਵੀ ਕੋਈ ਲੜਾਈ ਝਗੜਾ ਕਰਦਾ ਸੀ, ਗੁੰਡਾਗਰਦੀ ਕਰਦਾ, ਸਭ ਅੰਦਰ ਦਿੱਤੇ ਆ। ਮੇਰੇ ਹੁੰਦਿਆਂ ਤੇ ਇਹ ਨਹੀਂ ਹੁੰਦਾ ਵੀ ਕੋਈ ਕਰ ਜਾਵੇ, ਤੇ ਇਹੀ ਇੱਕੋ ਹੀ ਰਹੇਗਾ, ਬਾਕੀ ਨਹੀਂ ਹੁੰਦੇ। ਉਹ ਤੁਸੀਂ ਸਮਝ ਲਓ।
ਡੀਐਸਪੀ ਦਫ਼ਤਰ 'ਚ ਕਾਂਗਰਸ ਵੱਲੋਂ ਧਰਨਾ ਲਾਇਆ ਗਿਆ ਸੀ, ਇਹ ਕਿਸ ਦੇ ਸੰਬੰਧ 'ਚ ਲਾਇਆ ਗਿਆ ਸੀਗਾ ਜੀ?
ਕੁਮਾਰ ਜੀ, ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਦੇ ਤੁਹਾਡੇ ਚੈਨਲ ਦਾ, ਵਿਜੇ ਕੁਮਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਜੋ ਅੱਜ ਇਹ ਧਰਨਾ ਸੀ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਕਿ ਸਾਡੇ ਪੰਜਾਬ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਜੀ ਨੇ, ਉਹਨਾਂ ਵੱਲੋਂ ਆਦੇਸ਼ ਦਿੱਤਾ ਗਿਆ ਸੀ, ਜੋ ਕਿ 17 ਸਤੰਬਰ ਨੂੰ 10 ਵਜੇ ਤੋਂ ਲੈ ਕੇ 1 ਵਜੇ ਦੇ ਕਰੀਬ ਧਰਨਾ ਦੇਣਾ ਸੀ। ਸਾਰੇ ਹੀ ਪੂਰੇ ਹੀ ਪੰਜਾਬ ਦੇ ਵਿੱਚ ਜਿੰਨੇ ਵੀ ਉਪ ਕਪਤਾਨ ਹੈਗੇ ਨੇ, ਜਿੰਨੇ ਵੀ ਦਫ਼ਤਰ ਹੈਗੇ ਨੇ, ਉਹਨਾਂ ਤੇ ਜੋ ਧਰਨਾ ਦਿੱਤਾ ਜਾ ਰਿਹਾ।
ਪੰਜਾਬ ਦੇ ਵਿੱਚ। ਸੋ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖ ਕੇ ਜੋ ਕਿ ਇਹ ਸਰਕਾਰ ਵਾਅਦੇ ਕਰਦੇ ਸੀ, ਵੱਡੇ ਵੱਡੇ ਵਾਅਦੇ ਕਰਦੇ ਸੀ ਵੀ ਸਾਡੀ ਸਰਕਾਰ ਲਿਆਓ, ਬਦਲਾਅ ਲਿਆਓ, 70 ਸਾਲ ਹੋ ਗਏ, ਦੋ ਸਰਕਾਰਾਂ ਆ ਰਹੀਆਂ ਨੇ, ਵਾਰੀ ਨਾਲ ਵਾਰੀ ਵੱਟੇ, ਜੋ ਕਿ ਸਾਡੀ ਸਰਕਾਰ ਲਿਆਓ, ਆਮ ਆਦਮੀ ਪਾਰਟੀ ਦੀ, ਬਦਲਾਅ ਲਿਆਓ, ਤੁਹਾਨੂੰ ਘਰੇ ਬੈਠਣ ਤੁਹਾਡੇ ਕੰਮ ਹੋਇਆ ਕਰਨਗੇ, ਤੁਹਾਡੇ ਸੱਥਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਕੰਮ ਹੋਇਆ ਕਰਨਗੇ ਤੇ ਗੁੰਡਾਗਰਦੀ ਖਤਮ ਹੋ ਜੂ, ਨਸ਼ਾ ਖਤਮ ਹੋ ਜੂ, ਰਿਸ਼ਵਤਖੋਰੀ ਖਤਮ ਹੋ ਜੂ, ਨੌਕਰੀਆਂ ਦਿੱਤੀਆਂ ਜਾਣਗੀਆਂ, ਹਰ ਇੱਕ ਬੰਦੇ ਨੂੰ ਘਰ ਘਰ ਨੌਕਰੀਆਂ ਦਿੱਤੀਆਂ ਜਾਣਗੀਆਂ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਦੇ ਖਾਤੇ ਦੇ ਵਿੱਚ ਪਾਇਆ ਜਾਊਗਾ। ਇੱਦਾਂ ਦੇ। ਸੋ ਮੇਰਾ ਕਹਿਣ ਦਾ ਭਾਵ ਹੈ ਜੋ ਕਿ ਗੁੰਡਾਗਰਦੀ ਦੀ ਕੋਈ ਹੱਦ ਨਹੀਂ ਰਹੀ, ਲੇਕਿਨ ਇਹਨਾਂ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਦੇ ਵਿੱਚ ਇੱਕ ਵੀ ਪੂਰਾ ਨਹੀਂ ਹੋਇਆ। ਸੋ ਸਾਡਾ ਕਹਿਣਾ ਹੈ ਜੋ ਸਾਡੇ ਜਿੱਥੇ ਬਲਾਕ ਪ੍ਰਧਾਨ ਹਾਜ਼ਰ ਨੇ ਔਰ ਯੂਥ ਦੇ ਹਾਜ਼ਰ ਨੇ, ਸੋ ਸੀਨੀਅਰ ਇੱਥੇ ਸਾਡੇ ਸਾਰੀ ਕਾਂਗਰਸ ਪਾਰਟੀ ਦੇ ਨੁਮਾਇੰਦੇ ਹਾਜ਼ਰ ਨੇ। ਸੋ ਉਹਨਾਂ ਵੱਲੋਂ ਯਾਨੀ ਕਿ ਵਾਰ-ਵਾਰ ਇਹੀ ਕਿਹਾ ਗਿਆ, ਧਰਨੇ ਦੇ ਵਿੱਚ ਵੀ ਦੱਸਿਆ ਗਿਆ ਲੋਕਾਂ ਨੂੰ ਵੀ ਜੋ ਇਹ ਸਰਕਾਰ ਆਈ ਹੈ, ਇਹ ਤੋਂ ਪਹਿਲਾਂ ਨਾ ਆਵੇ, ਆਈ ਆ ਨਾ ਆਵੇ, ਕਿਉਂਕਿ ਐਡਾ ਵੱਡਾ ਬਦਲਾਅ ਆ ਗਿਆ। ਐਡੇ ਵੱਡੇ ਬਦਲਾਅ ਦੇ ਬਾਵਜੂਦ ਲੋਕ ਤਰਾਹ ਤਰਾਹ ਕਰਦੇ ਨੇ, ਹਰੇਕ ਪਾਰਟੀ ਦਾ ਹਰੇਕ ਵਰਕਰ, ਬੱਚੇ ਤੋਂ ਲੈ ਕੇ ਬੀਬੀਆਂ ਤੱਕ, ਭੈਣਾਂ ਤੱਕ, ਬਜ਼ੁਰਗਾਂ ਤੱਕ, ਨੌਜਵਾਨ ਬੱਚਿਆਂ ਤੱਕ, ਤਕਰੀਬਨ ਕੋਈ ਵੀ ਇਹਨਾਂ ਨੇ ਕਸਰ ਨਹੀਂ ਛੱਡੀ ਜੋ ਕਿ ਇਹਨਾਂ ਨੇ ਆਪਣੀਆਂ ਕਸਰਾਂ ਕੱਢ ਦਿੱਤੀਆਂ ਨੇ। ਗੁੰਡਾਗਰਦੀ, ਨਸ਼ਾ ਤਸਕਰ, ਲੁੱਟਾਂ ਖਸੁੱਟਾਂ, ਵਪਾਰੀ, ਮਜ਼ਦੂਰ, ਜੋ ਕੋਈ ਵੀ ਨਹੀਂ ਛੱਡਿਆ, ਕੋਈ ਵੀ ਨਹੀਂ ਬਖਸ਼ਿਆ। ਲੇਕਿਨ ਹੁਣ ਮੇਰਾ ਕਹਿਣ ਦਾ ਭਾਵ ਹੈ ਇੱਥੇ ਜੋ ਕਿ ਕਾਂਗਰਸ ਪਾਰਟੀ ਵੱਲੋਂ ਜੋ ਕਿ ਅੱਜ ਦਾ ਅਸੀਂ ਮੰਗ ਪੱਤਰ ਦੇਣਾ ਸੀ, ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਅਸਤ ਤੋਂ ਪਸਤ ਹੋ ਚੁੱਕੀ ਹੈ, ਜੋ ਕਿ ਲੋਕਾਂ ਨੂੰ ਕੋਈ ਵੀ ਸਹੂਲਤ ਨਹੀਂ ਮਿਲ ਰਹੀ। ਕੋਈ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਜਾ ਰਹੇ, 5 ਵਜੇ ਸ਼ਾਮ ਨੂੰ ਘਰੇ ਵੜ ਜਾਂਦੇ ਆ, ਸਵੇਰੇ ਨਿਕਲਦੇ ਆ। ਲੋਕਾਂ ਨੂੰ ਘਰੇ ਬੈਠਿਆਂ ਨੂੰ ਵੀ ਕੁੱਟ ਮਾਰ ਕਰਕੇ, ਗੁੰਡਾਗਰਦੀ ਕਰਕੇ, ਉੱਥੋਂ ਵੀ ਲੁੱਟਾਂ ਕਰਕੇ ਲੈ ਜਾਂਦੇ ਆ। ਸਾਰੇ ਭਲੀ ਭਾਂਤ ਨਾਲ ਜਾਣਦੇ ਆ। ਸੋ ਇਹ ਲੋਕਾਂ ਦੇ ਸਾਹਮਣੇ ਜੋ ਕਿ ਅੱਜ ਅਸੀਂ ਧਰਨਾ ਦਿੱਤਾ ਸੀ ਜਾਂ ਪੰਜਾਬ ਦੇ ਵਿੱਚ ਪੂਰਾ ਧਰਨਾ ਦਿੱਤਾ ਸੀ, ਸਾਡੇ ਪ੍ਰਧਾਨ ਜੀ ਵੱਲੋਂ, ਸਮੁੱਚੀ ਕਾਂਗਰਸ ਵੱਲੋਂ, ਸਮੁੱਚੀ ਲੀਡਰਸ਼ਿਪ ਵੱਲੋਂ ਜੋ ਉਹਨਾਂ ਦਾ ਸੰਦੇਸ਼ ਸੀ ਉਸ ਨੂੰ ਪੂਰਨ ਕੀਤਾ, ਸੰਪੂਰਨ ਕੀਤਾ। ਸੋ ਹੁਣ ਸਾਰਿਆਂ ਨੇ ਇੱਥੇ ਹੀ ਧਰਨਾ ਦੇ ਕੇ ਆਪੋ ਆਪਣੇ ਕੰਮਾਂ ਦੇ ਵਿੱਚ ਜਾ ਰਹੇ ਨੇ। ਸੋ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਪੂਰੀ ਸਮੁੱਚੀ ਕਾਂਗਰਸ ਪਾਰਟੀ ਦਾ, ਸਮੁੱਚੇ ਵਰਕਰਾਂ ਦਾ ਇੱਥੇ ਆਇਆਂ ਨੂੰ ਜੀ ਆਇਆਂ ਆਖਦੇ ਹਾਂ।
ਜੀ ਰਾਜਵਿੰਦਰ ਜੀ, ਜੋ ਅੱਜ ਦਾ ਧਰਨਾ ਸੀ ਇਹਦੇ ਸੰਬੰਧ ਦੇ ਵਿੱਚ ਦੱਸੋ।
ਹਾਂਜੀ, ਅੱਜ ਧਰਨਾ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਰੱਖਿਆ ਗਿਆ ਸੀ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਆਪਣੇ ਡੀਐਸਪੀ ਦਫ਼ਤਰ ਦੇ ਮੂਹਰੇ ਕਾਂਗਰਸ ਪਾਰਟੀ ਵੱਲੋਂ ਧਰਨਾ ਲਾਇਆ ਜਾ ਰਿਹਾ ਸੀ, ਜਿੱਥੇ ਕਿ ਬਲਾਕ ਪ੍ਰਧਾਨ, ਸਰਪੰਚ, ਪੰਚ, ਐਮਸੀ, ਸਾਰੇ ਵਰਕਰ ਸਾਹਿਬਾਨ ਇਕੱਠੇ ਹੋ ਕੇ ਧਰਨਾ ਲਾਇਆ ਅੱਜ ਅਸੀਂ।
ਤੇ ਇੱਥੇ ਇਸ ਧਰਨੇ ਦਾ ਇਹ ਮਕਸਦ ਸੀ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਚਿੰਤਾਜਨਕ ਹੈ। ਹਰ ਪਾਸੇ ਲੁੱਟਾਂ ਖੋਹਾਂ, ਮਾਰ ਧਾੜ, ਕੋਈ ਕਿਸੇ ਕਿਸਮ ਦਾ ਕਾਨੂੰਨ ਦਾ ਡਰ ਨਹੀਂ ਹੈਗਾ। ਧੀਆਂ ਭੈਣਾਂ, ਬਜ਼ੁਰਗ ਰਾਤ ਨੂੰ, ਸ਼ਾਮ ਨੂੰ, ਦਿਨੇ ਕਿਤੇ ਵੀ ਬਾਹਰ ਨਹੀਂ ਜਾ ਸਕਦੇ। ਉਹਨਾਂ ਦੀਆਂ ਗਲ 'ਚੋਂ ਚੈਨੀਆਂ ਲਾਹ ਦਿੱਤੀਆਂ ਜਾਂਦੀਆਂ ਨੇ, ਕੰਨਾਂ 'ਚੋਂ ਵਾਲੀਆਂ ਲਾਹ ਦਿੱਤੀਆਂ ਜਾਂਦੀਆਂ ਨੇ। ਹਰ ਪਾਸੇ ਮਾਰ ਧਾੜ ਚੱਲ ਰਹੀ ਹੈ। ਕਿਸੇ ਨੂੰ ਕੋਈ ਕਿਸੇ ਕਾਨੂੰਨ ਦਾ ਡਰ ਨਹੀਂ ਹੈਗਾ। ਕਿਤੇ ਜਾ ਕੇ ਕੋਈ ਜਾ ਕੇ ਕਿਸੇ ਨੂੰ ਵੱਢ ਆਉਂਦਾ, ਕਿਸੇ ਜਾ ਕੇ ਨੂੰ ਮਾਰ ਕੁੱਟ ਕਰਦਾ, ਕੋਈ ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਹੈਗਾ। ਨਸ਼ਾ ਇਹਦਾ ਮੇਨ ਕਾਰਨ ਹੈਗਾ। ਨਸ਼ਾ ਵਿਕ ਰਿਹਾ ਹੈ। ਨਸ਼ੇ ਦੇ ਵਿੱਚ ਲੋਕਾਂ ਨੂੰ, ਬੰਦਿਆਂ ਨੂੰ, ਮੁੰਡਿਆਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ। ਨਸ਼ਾ ਕਿੱਥੋਂ ਆ ਰਿਹਾ, ਨਸ਼ਾ ਕੌਣ ਵਿਕਵਾ ਰਿਹਾ, ਇਸ ਚੀਜ਼ ਦਾ ਹਜੇ ਤੱਕ ਕੋਈ ਹੱਲ ਨਹੀਂ ਨਿਕਲਿਆ। ਹਾਲਾਂਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ, ਕੇਜਰੀਵਾਲ ਸਾਹਿਬ ਕਹਿੰਦੇ ਸੀ ਵੀ ਨਸ਼ਾ ਅਸੀਂ 3 ਮਹੀਨਿਆਂ ਦੇ ਵਿੱਚ, 1 ਮਹੀਨੇ ਦੇ ਵਿੱਚ ਖਤਮ ਕਰ ਦਿਆਂਗੇ। ਹੁਣ 2.5 ਸਾਲ ਮੁੱਕ ਚੁੱਕੇ ਨੇ, 3 ਸਾਲ ਪੂਰੇ ਹੋਣ ਵਾਲੇ ਨੇ, ਪਰ ਹਜੇ ਤੱਕ ਨਸ਼ੇ ਦਾ ਕੋਈ ਹੱਲ ਨਹੀਂ ਨਿਕਲਿਆ। ਇਹ ਨਸ਼ਾ ਹੀ ਮੇਨ ਕਾਰਨ ਆ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ। ਮੁੰਡਿਆਂ ਨੂੰ ਜੋ ਵੀ ਨਸ਼ਾ ਕਰਦੇ ਨੇ, ਉਹਨਾਂ ਨੂੰ ਜਦੋਂ ਕੋਈ ਪੈਸਾ ਨਹੀਂ ਮਿਲਦਾ ਤਾਂ ਉਹ ਲੁੱਟਾਂ ਖੋਹਾਂ ਵੱਲ ਭੱਜਦੇ ਨੇ।
ਕਾਂਗਰਸ ਦੀ ਅਗਲੀ ਰਣਨੀਤੀ ਕੀ ਹੋਊਗੀ?
ਕਾਂਗਰਸ ਦੀ ਰਣਨੀਤੀ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਅੱਜ ਇਸੇ ਕਰਕੇ ਹੀ ਧਰਨਾ ਲਾਇਆ ਜਾ ਰਿਹਾ ਤਾਂ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਸੁੱਤਿਆ ਹੋਇਆ ਜਗਾਇਆ ਜਾ ਸਕੇ, ਤਾਂ ਕਿ ਉਹਨਾਂ ਨੂੰ ਅੱਜ ਦੀ ਸਥਿਤੀ ਦਾ ਪਤਾ ਲੱਗ ਸਕੇ।
ਹਾਂਜੀ ਸਰ, ਅੱਜ ਕਾਂਗਰਸ ਪਾਰਟੀ ਵੱਲੋਂ ਧਰਨਾ ਲਾਇਆ ਗਿਆ, ਇਸ ਦੇ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਹੈ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜਿਹੜੀ ਗੱਲ ਮੈਂ ਤੁਹਾਡੇ ਨੋਟਿਸ ਲਾਉਣਾ ਜੀ ਵੀ ਇਹ ਧਰਨਾ ਨਹੀਂ, ਇਹ ਮੰਗ ਪੱਤਰ ਦੇਣ ਆਏ ਸੀਗੇ ਤੇ ਜਿਹੜਾ ਮੰਗ ਪੱਤਰ ਆਪਣਾ ਮੈਨੂੰ ਆਹ ਦੇ ਕੇ ਗਏ ਆ। ਤੇ ਬਾਕੀ ਜਿਹੜੀ ਗੱਲ ਇਹ ਕਹਿ ਰਹੇ ਆ ਵੀ ਇੱਥੇ ਵਾਰਦਾਤਾਂ ਵਧੀਆ ਹੋਈਆਂ, ਤੇ ਮੇਰੇ ਨੋਟਿਸ ਵਿੱਚ ਇਹੋ ਜਿਹੀ ਇੰਨੀ ਗੱਲ ਨਹੀਂ ਹੈ। ਜਿੰਨੀਆਂ ਕਿ ਵਾਰਦਾਤਾਂ ਸਾਡੇ ਹੋਈਆਂ, ਉਹ ਸਾਰੀਆਂ ਟਰੇਸ ਕੀਤੀਆਂ, ਕੰਟਰੋਲ ਕੀਤੀਆਂ। ਇਲਾਕੇ ਦੇ ਵਿੱਚ ਕਾਫੀ ਲੋਕ ਸੁਰੱਖਿਅਤ ਮਹਿਸੂਸ ਵੀ ਕਰਦੇ ਆ ਔਰ ਦੱਸਦੇ ਵੀ ਆ। ਜਿੰਨੇ ਇੱਥੇ ਫਿਰੌਤੀ ਵਾਲੇ ਬੰਦੇ ਸੀ, ਜਿੰਨੇ ਲੁਟੇਰੇ ਸੀ, ਜਿੰਨੇ ਵੀ ਹੋਰ ਲੜਾਈ ਝਗੜੇ ਹੋਏ, ਉਹ ਸਾਰਿਆਂ ਤੇ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਔਰ ਜਿਹੜਾ ਕੋਈ ਅੱਗੇ ਬਦਮਾਸ਼ੀ ਇਦਾਂ ਦੀ ਕਰੂਗਾ, ਉਹਨੂੰ ਸਪੇਅਰ ਨਹੀਂ ਕੀਤਾ ਜਾਏਗਾ। ਇਸ ਕਰਕੇ ਅਮਨ ਕਾਨੂੰਨ ਦੀ ਜਿਹੜੀ ਹੈਗੀ ਹੈ ਸਾਡੀ ਹਾਲਤ, ਉਹ ਬੜੀ ਵਧੀਆ ਹੈ ਔਰ ਅੰਡਰ ਕੰਟਰੋਲ ਹੈ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਜਿਹਨਾਂ ਦੇ ਲਈ ਰੌਲਾ ਪਾਇਆ ਜਾ ਸਕੇ।
ਸਰ, ਤੁਹਾਡੇ ਵੱਲੋਂ ਰਾਤ ਦੀ ਗਸ਼ਤ ਵਗੈਰਾ ਵੀ ਚੱਲ ਰਹੀ ਹੈ?
ਬਿਲਕੁਲ ਜੀ, ਰਾਤ ਨੂੰ ਵੀ ਗਸ਼ਤ ਚੱਲਦੀ ਆ, ਦਿਨੇ ਵੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਨਿਕਲਦੀਆਂ, ਸਿਵਲ ਕੱਪੜਿਆਂ 'ਚ ਵੀ ਮੁਲਾਜ਼ਮ ਕੱਢਦੇ ਆ ਔਰ ਤਕਰੀਬਨ ਹਰ ਬੰਦੇ ਨੂੰ ਕੋਆਰਡੀਨੇਟ ਵੀ ਕਰੀਦਾ, ਸਮਝਾਈਦਾ ਵੀ ਹੈ। ਮਾਰਕੀਟਾਂ ਵਿੱਚ ਕੈਮਰੇ ਵੀ ਲਵਾਏ ਹੋਏ ਆ, ਉਹਨਾਂ ਦੀ ਵੀ ਆਬਜ਼ਰਵੇਸ਼ਨ ਚੱਲਦੀ ਪਈ ਹੈ। ਹੁਣ ਜਿੰਨੇ ਵੀ ਮਾਰਕੀਟ 'ਚ ਕੈਮਰੇ ਹੁਣ ਗਾਂਹ ਚੱਲਣਗੇ, ਉਹਨਾਂ ਦਾ ਕੰਟਰੋਲ ਅਸੀਂ ਥਾਣਿਆਂ 'ਚ ਰੱਖਣਾ ਹੈ। ਉਹ ਥਾਣਿਆਂ ਦੇ ਵਿੱਚ ਸਾਨੂੰ ਬੈਠਿਆਂ ਪਤਾ ਲੱਗ ਜਾਏਗਾ ਵੀ ਕਿੱਥੇ ਕੀ ਹੋ ਰਿਹਾ, ਔਰ ਉਹ ਉੱਥੋਂ ਜਿਹੜੀ ਵੀ ਕੋਈ ਮਾੜਾ ਚੰਗਾ ਅਨਸਰ ਹੋਏਗਾ, ਉਹ ਜਲਦੀ ਨੈਬ ਕਰ ਲਿਆ ਜਾਏਗਾ।
ਸਰ, ਇੱਕ ਜਿਸ ਤਰ੍ਹਾਂ ਕਿ ਵੀ ਬਾਜ਼ਾਰਾਂ ਦੇ ਵਿੱਚ, ਕਈ ਬਾਜ਼ਾਰਾਂ ਦੇ ਵਿੱਚ ਪਹਿਰੇਦਾਰ ਵੀ ਰੱਖੇ ਹੋਏ ਦੁਕਾਨਦਾਰਾਂ ਨੇ।
ਹਾਂਜੀ।
ਕਈ ਬਾਜ਼ਾਰਾਂ ਦੇ ਵਿੱਚ ਪਹਿਰੇਦਾਰ ਨਹੀਂ ਹੈ।
ਜੀ।
ਉਸ ਬਾਰੇ ਦੱਸ ਸਰ।
ਇਹ ਸਭ ਜਿਹੜੇ ਪਹਿਰੇਦਾਰ ਨੇ ਜੀ, ਇਹਨਾਂ ਚੋਂ ਸਰਕਾਰੀ ਨਹੀਂ ਹੈ, ਮਾਰਕੀਟ ਵਾਲੇ ਆਪਣੇ ਪੈਸੇ ਇਕੱਠੇ ਕਰਕੇ ਪੇ ਕਰਕੇ ਰੱਖਦੇ ਆ, ਔਰ ਉਹਨਾਂ ਨੂੰ ਵੀ ਅਸੀਂ ਗਾਈਡ ਕਰਦੇ ਆ ਵੀ ਤੁਸੀਂ ਆਪਣਾ ਪਹਿਰਾ ਕਿਵੇਂ ਦੇਣਾ, ਰਾਤ ਨੂੰ ਚੌਕੀਦਾਰੀ ਕਿਵੇਂ ਕਰਨੀ ਆ। ਵੀ ਜਿਸ ਤਰ੍ਹਾਂ ਇੱਕ ਚੌਕੀਦਾਰ ਦੇ ਕੋਲ ਇੱਕ ਵੱਡੀ ਡਾਂਗ ਨਿੱਗਰ ਹੋਣੀ ਚਾਹੀਦੀ ਹੈ, ਇੱਕ ਉਹਦੇ ਕੋਲ ਵਿਸਲ, ਇੱਕ ਉਹਦੇ ਕੋਲ ਟਾਰਚ, ਜਿਹੜੀ ਉਹ ਵੱਡੀ ਟਾਰਚ ਹੋਵੇ ਉਹਦੇ ਕੋਲ, ਇੱਕ ਵਿਸਲ ਹੋਵੇ, ਔਰ ਜਿੰਨੇ ਉਹ ਆਪਸ ਵਿੱਚ ਚੌਕੀਦਾਰ ਨੇ, ਉਹ ਇੱਕ ਦੂਜੇ ਦੀ ਜਦੋਂ ਵਿਸਲ ਦੀ ਆਵਾਜ਼ ਆ ਉਹਦੇ ਇਕੱਠੇ ਵੀ ਹੋ ਸਕਣ। ਵੀ ਵਿਸਲ ਹੀ ਇੱਕ ਮਤਲਬ ਸਾਧਨ ਹੈ ਜਿਹੜਾ ਇੱਕ ਦੂਜੇ ਨੂੰ ਦੂਰੋਂ ਮਾਰ ਕੇ ਉਹ ਮਤਲਬ ਬੁਲਾ ਸਕਦੇ ਆ, ਵੀ ਇਹਦੀ ਆਵਾਜ਼ ਸੁਣੀ ਜਾ ਸਕਦੀ ਆ। ਔਰ ਰਾਤ ਨੂੰ ਡਾਂਗ ਖੜਕਾਉਂਦੇ ਰਹਿੰਦੇ ਆ, ਜਿਹਦੇ ਨਾਲ ਜਿਹੜੇ ਮਾੜੇ ਅਨਸਰ ਭੱਜਦੇ। ਉੱਤੋਂ ਸਾਡੀ ਪੁਲਿਸ ਪਾਰਟੀ ਆਉਂਦੀ, ਰਾਤ ਨੂੰ ਹੂਟਰ ਵਿੱਚ ਮਾਰਦੀ ਹੈ, ਚੈਕਿੰਗ ਵੀ ਕਰਦੀ ਹੈ। ਇਹਨਾਂ ਦੀ ਵੀ ਚੈਕਿੰਗ ਹੁੰਦੀ ਹੈ ਵੀ ਕਿੰਨੇ ਬੰਦੇ ਆਏ ਆ, ਕੋਈ ਸੁੱਤਾ ਤਾਂ ਨਹੀਂ ਮਿਲਦਾ। ਇਸ ਕਰਕੇ ਉਹਨਾਂ ਨੂੰ ਵੀ ਕਹੇ ਰਾਤ ਜਾਗੋ ਭਾਈ।